ਟੀਚਰ ਦੀ ਮੋਹਰ ਲੱਗਣ ਤੋਂ ਬਾਅਦ ਵੀ ਤੁਸੀਂ ਟੀਚਰ ਨਹੀਂ ਬਣ ਸਕਦੇ। ਪੰਜਾਬ ਸਰਕਾਰ ਦਾ ਇੱਕ ਵੱਡਾ ਐਲਾਨ ਹੋ ਚੁੱਕਿਆ। ਜਿਨ੍ਹਾਂ ਨੇ ਬੀਐਡ ਕੀਤੀ ਹੈ, ਉਹਨਾਂ ਵਾਸਤੇ ਬਹੁਤ ਹੀ ਮਾੜੀ ਖਬਰ ਹੈ। ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਜਾਂ ਕਿਸੇ ਹੋਰ ਸਟੇਟ ਨੇ ਨਹੀਂ ਕੀਤਾ ਜਾਂ ਕੋਈ ਇੰਡੀਆ ਲੈਵਲ ਤੇ ਕੋਈ ਇਹ ਐਲਾਨ ਨਹੀਂ ਹੋਇਆ, ਸਿਰਫ ਇਕੱਲੀ ਪੰਜਾਬ ਸਰਕਾਰ ਦੇ ਵਿੱਚ ਹੀ ਘਟੀਆ ਨੀਤੀ ਐਲਾਨੀ ਜਾ ਚੁੱਕੀ ਹੈ। ਤੁਸੀਂ ਚੈੱਕ ਕਰੋ, ਤੁਹਾਡੇ ਸਾਹਮਣੇ ਆਹ ਚੀਜ਼ ਆ ਚੁੱਕੀ। ਆਹ ਦੇਖੋ ਤੁਹਾਡੇ ਸਾਹਮਣੇ। ਪਹਿਲਾਂ ਕੀ ਹੁੰਦਾ ਸੀ ਕਿ ਵੀ ਜਿਹੜੇ ਬੰਦੇ ਨੇ ਪੀਐਸ ਟੈਟ ਪਾਸ ਕਰ ਲਿਆ ਵੀ ਉਹ ਟੀਚਰ ਬਣ ਗਿਆ। ਉਸ ਬੰਦੇ ਦਾ ਵਿਆਹ ਹੋ ਜਾਂਦਾ ਸੀ, ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਉਹਨਾਂ ਦਾ ਵਿਆਹ ਹੋ ਜਾਂਦਾ ਸੀ ਵੀ ਬੰਦਾ ਟੀਚਰ ਬਣ ਗਿਆ। ਮੋਹਰ ਲੱਗ ਗਈ ਸੀ ਨਾ ਪੀਐਸ ਟੈਟ ਪਾਸ ਕਰਨ ਦੇ ਨਾਲ। ਟੈਸਟ ਦਾ ਨਾਮ ਕੀ ਹੈ? ਦੇਖੋ, ਮੈਂ ਤੁਹਾਨੂੰ ਇੱਕ ਗੱਲ ਲਿਖਦਾ ਯਾਰ ਇੱਥੇ। ਸ਼ਰਮ ਸ਼ਰਮ ਕਿਹਨਾਂ ਨੂੰ ਆਉਣੀ ਚਾਹੀਦੀ ਹੈ? ਇਹ ਸ਼ਰਮ ਪਤਾ ਨਹੀਂ ਪਾਲਿਸੀ ਵਾਲਿਆਂ ਨੂੰ ਚਾਹੀਦੀ ਹੈ, ਪਤਾ ਨਹੀਂ ਸਰਕਾਰਾਂ ਨੂੰ ਹੋਣੀ ਚਾਹੀਦੀ ਹੈ। ਟੈਸਟ ਦਾ ਨਾਮ ਕੀ ਹੈ? ਇੱਕ ਸੈਕਿੰਡ, ਲਿਖਦਾ ਵੀ ਇੱਥੇ ਮੈਂ। ਪੀ ਐਸ ਟੈਟ ਟੈਸਟ ਦਾ ਨਾਮ ਹੈ, ਠੀਕ ਹੈ, ਲਿਖਿਆ ਨਾ। ਪੀ ਐਸ ਟੈਟ ਦਾ ਮਤਲਬ ਕੀ ਹੁੰਦਾ ਹੈ ਵੀ Punjab State Teacher Eligibility Test। ਜਿਹਨੇ ਇਹ ਪਾਸ ਕਰ ਲਿਆ, ਉਹਦੇ ਨਾਂ ਦੇ ਮਗਰ ਕੀ ਲੱਗ ਜਾਂਦਾ ਸੀ ਵੀ ਟੀਚਰ। ਪੰਜਾਬ ਸਰਕਾਰ ਉਹਨੂੰ ਮੋਹਰ ਦੇ ਦਿੰਦੀ ਸੀ, ਇੱਕ ਸਰਟੀਫਿਕੇਟ ਦਿੰਦੀ ਵੀ ਤੁਸੀਂ ਟੀਚਰ ਬਣਨ ਦੇ ਯੋਗ ਹੋ ਗਏ। ਪਰ ਤੁਹਾਡੇ ਸਾਹਮਣੇ ਹੁਣ ਕੀ ਕਰ ਦਿੱਤਾ ਇਹਨਾਂ ਨੇ? ਆ ਇੱਕ ਸਪੈਸ਼ਲ ਐਜੂਕੇਸ਼ਨ ਪੋਸਟਾਂ ਆ ਗਈਆਂ ਸਪੈਸ਼ਲ ਐਜੂਕੇਸ਼ਨ ਟੀਚਰ ਦੀਆਂ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ? ਉਹ ਤੁਹਾਡਾ ਜਿਹੜੇ ਮਿਹਨਤ ਕੀਤੀ ਹੋਈ, ਤੁਹਾਡਾ ਪੇਪਰ ਲੈਤਾ ਜਿਹੜਾ ਇਹਨਾਂ ਸਰਕਾਰ ਨੇ ਪੈਸੇ ਕਮਾਏ, ਹਜ਼ਾਰ ਹਜ਼ਾਰ ਰੁਪਏ ਲੈ ਕੇ ਤੁਹਾਡੇ ਤੋਂ ਪੀ ਐਸ ਟੈਟ ਲੈਤਾ। ਤੁਸੀਂ ਪੰਜ ਪੰਜ ਵਾਰੀ ਪੀ ਐਸ ਟੈਟ ਦਿੱਤਾ, ਤੁਸੀਂ ਦਸ ਦਸ ਵਾਰੀ ਦਿੱਤਾ, ਤੁਸੀਂ ਦਸਵੀਂ ਵਾਰ ਪਾਸ ਕੀਤਾ। ਤੁਹਾਡੇ ਤੋਂ ਪੈਸੇ ਪਹਿਲਾਂ ਲੈਤੇ ਪੋਲੇ ਹੈ ਨਾ, ਹਰ ਵਾਰ ਤੁਹਾਡੇ ਤੋਂ ਹਜ਼ਾਰ ਹਜ਼ਾਰ ਰੁਪਏ ਲੈਤਾ, ਪੰਜ ਪੰਜ ਸੌ ਲੈਤਾ। ਉਹ ਪੈਸੇ ਖਾ ਕੇ ਸਰਕਾਰ ਨੇ ਕੀ ਕੀਤਾ ਵੀ ਤੁਹਾਡੇ ਵਾਸਤੇ ਕੰਡੀਸ਼ਨ ਰੱਖਤੀ ਕਿ ਬੀਏ ਦੇ ਵਿੱਚੋਂ ਜਿਨ੍ਹਾਂ ਦੇ ਪਚਵੰਜਾ ਪਰਸੈਂਟ ਨੇ, ਠੀਕ ਹੈ, ਉਹੀ ਹੀ ਅੱਗੇ ਟੀਚਰ ਦੀਆਂ ਪੋਸਟਾਂ 'ਚ ਅਪਲਾਈ ਕਰਨਗੇ। ਵੀ ਪੀ ਐਸ ਟੈਟ ਦਾ ਸੱਤਿਆਨਾਸ਼ ਕਰਤਾ, ਪੀ ਐਸ ਟੈਟ 'ਚ ਪੈਸੇ ਖਾ ਗਏ, ਲੁੱਟ ਲਿਆ ਸਾਨੂੰ, ਠੀਕ ਹੈ। ਤੇ ਉਦੋਂ ਬਾਅਦ ਜਿਹੜੇ ਕੋਚਿੰਗ ਇੰਸਟੀਚਿਊਟ ਸੀ, ਜਿਹੜੇ ਪੰਜਾਬ 'ਚ ਪੂਰੇ ਕੋਚਿੰਗ ਇੰਸਟੀਚਿਊਟ ਬੈਠੇ ਆ, ਉਹਨੇ ਯਾਰ ਹੁਣ ਅੱਜ ਪੂਰੇ ਪੰਜਾਬ ਦੇ ਕੋਚਿੰਗ ਇੰਸਟੀਚਿਊਟਾਂ ਨੂੰ ਬਾਹਰ ਨਿਕਲਣਾ ਚਾਹੀਦਾ ਵੀ ਸਰਕਾਰ ਇਹ ਪਾਲਿਸੀਆਂ ਕਿਉਂ ਬਣਾ ਰਹੀ ਹੈ, ਵੀ ਇਹ ਘਟੀਆ ਪਾਲਿਸੀ ਤੇ ਬੇਤੁਕੀ ਪਾਲਿਸੀ ਕਿਉਂ ਬਣਾ ਰਹੀ ਹੈ। ਪਚਵੰਜਾ ਪਰਸੈਂਟ ਬੀਏ ਚੋਂ ਮੰਗਣ ਦਾ ਕੀ ਮਤਲਬ ਹੈ, ਜਾਂ ਪਚਵੰਜਾ ਪਰਸੈਂਟ ਪੰਜਾਹ ਪਰਸੈਂਟ ਐਸਸੀ ਕਾਸਟ ਜਾਂ ਦੂਸਰੀ ਕਾਸਟ ਦੇ ਮੰਗਣ ਦਾ ਕੀ ਮਤਲਬ? ਇਹ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਤੁਸੀਂ ਪੀ ਐਸ ਟੈਟ ਹੁਣੇ ਤਾਂ ਪਿਛਲਾ ਜਿਹੜਾ ਦੋ ਹਜ਼ਾਰ ਚੌਵੀ ਵਾਲਾ ਪੀ ਐਸ ਟੈਟ ਹੋਇਆ, ਇਹਦੇ ਵਿੱਚ ਪੰਤਾਲੀ ਪਰਸੈਂਟ ਵਾਲਿਆਂ ਨੂੰ ਵੀ ਅਪਲਾਈ ਕਰਾਇਆ। ਇਸ ਪੀ ਐਸ ਟੈਟ ਦੇ ਵਿੱਚ ਪਚਵੰਜਾ ਪੰਜਾਹ ਪਰਸੈਂਟ ਵਾਲਿਆਂ ਨੂੰ ਵੀ ਅਪਲਾਈ ਕਰਾਇਆ। ਉੱਥੇ ਤੁਸੀਂ ਪੈਸੇ ਲੁੱਟ ਕੇ ਹੁਣ ਤੁਸੀਂ ਸ਼ਰਤ ਲਾਗੂ ਕਰ ਰਹੇ ਹੋ ਕਿ ਪਚਵੰਜਾ ਪਰਸੈਂਟ ਤੋਂ ਬਿਨਾਂ ਜਿਨ੍ਹਾਂ ਦੇ ਬੀਏ ਚੋਂ ਅੰਕ ਹੈ ਤੇ ਉਹ ਪੇਪਰ ਹੀ ਨਹੀਂ ਦੇ ਸਕਦੇ। ਪੀ ਐਸ ਟੈਟ ਅਨੇਕਾਂ ਨੇ ਪਾਸ ਕਰ ਲਿਆ ਹੁਣ। ਬਈ ਇਹ ਕੀ ਹੈ? ਬਿਲਕੁਲ ਘਟੀਆ ਨੀਤੀ ਹੈ। ਇਸ ਨੀਤੀ ਨੂੰ ਰੱਦ ਕਰਾਉਣਾ ਚਾਹੁੰਦੇ ਹੋ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਇੱਕ ਲਿੰਕ ਹੈ, ਵਟਸਐਪ ਗਰੁੱਪ ਦਾ ਲਿੰਕ ਹੈ, ਜਿੱਥੇ ਪਚਵੰਜਾ ਪਰਸੈਂਟ ਵਾਲੇ ਘੱਟੋ ਘੱਟ ਸੱਤ ਸੱਤ ਅੱਠ ਸੌ ਸਟੂਡੈਂਟ ਇਕੱਠੇ ਹੋ ਚੁੱਕੇ ਆ। ਤੁਸੀਂ ਵੀ ਜੁੜੋ, ਉਹਨਾਂ ਦਾ ਸਾਥ ਦਿਓ, ਸਾਰੇ ਇਕੱਠੇ ਹੋ ਕੇ ਇੱਕ ਵੱਡੀ ਲਹਿਰ ਬਣਾਓ ਤੇ ਸਰਕਾਰ ਦੀਆਂ ਅੱਖਾਂ ਖੋਲ੍ਹੋ ਕਿ ਆਹ ਘਟੀਆ ਨੀਤੀ ਨੂੰ ਕੱਟ ਕੇ ਤੁਸੀਂ ਬੀਏ ਦਾ ਮਤਲਬ ਹੀ ਨਹੀਂ ਵੀ ਭਰਤੀ ਬੀਐਡ ਬੇਸ ਤੇ ਹੈ। ਤੁਸੀਂ ਚਾਹੁੰਦੇ ਹੋ ਪੀਐਸ ਟੈਟ ਲੈ ਲਓ, ਪੀਐਸ ਤੋਂ ਮਾਸਟਰ ਕੇਡਰ ਹੁੰਦਾ ਉਹ ਵੀ ਲੈ ਲਓ, ਇੱਕ ਟੈਸਟ ਹੋਰ ਰੱਖ ਲਓ, ਪਰ ਆਹ ਕੀ ਮਤਲਬ ਹੈ ਵੀ ਪਚਵੰਜਾ ਪਰਸੈਂਟ ਜਿਨ੍ਹਾਂ ਦੇ ਬੀਏ ਚ ਨਹੀਂ ਉਹ ਪੇਪਰ ਹੀ ਨਹੀਂ ਦੇ ਸਕਦੇ? ਇਹ ਕੀ ਮਤਲਬ ਹੋਇਆ? ਇਸ ਵੀਡੀਓ ਨੂੰ ਪਹਿਲਾਂ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਪਚਵੰਜਾ ਪਰਸੈਂਟ ਤੋਂ ਵੱਧ ਨੇ ਉਹ ਇਸ ਵੀਡੀਓ ਤੋਂ ਹੋ ਸਕਦਾ ਨਫ਼ਰਤ ਕਰਨਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੋਊਗਾ ਵੀ ਅਸੀਂ ਇਕੱਲੇ ਪੇਪਰ 'ਚ ਬਹਿ ਕੇ ਅਤੇ ਅਸੀਂ ਨਜ਼ਾਰੇ ਲਵਾਂਗੇ, ਅਸੀਂ Teacher ਲੱਗ ਜਾਂਗੇ, ਵੀ ਇਹਨਾਂ ਨੂੰ ਕੀ ਲੈਣਾ ਜਿਹੜੇ ਪਚਵੰਜਾ ਸੌ ਤੋਂ ਘੱਟ ਵਾਲਾ। ਬਈ ਇਹ ਥੋੜ੍ਹੀ ਨਾ ਟੈਕਨੀਕਲ ਪੁਆਇੰਟ ਨੇ, ਇਹਨਾਂ ਗੱਲਾਂ ਨੂੰ ਸੋਚੋ, ਥੋੜ੍ਹਾ ਜਿਹਾ ਦਿਮਾਗ ਚਲਾਓ। ਸੋ ਵੀ ਤੁਹਾਡੇ ਅੱਗੇ ਇਹ ਬੇਨਤੀ ਹੈ ਕਿ ਇਹ ਪਚਵੰਜਾ ਪਰਸੈਂਟ ਤੋਂ ਜਿਨ੍ਹਾਂ ਦੇ ਘੱਟ ਨੰਬਰ ਆ, ਜਾਗ ਪੋ, ਬਾਹਰ ਨਿਕਲੋ, ਉੱਠ ਪੋ, ਰੁੜ ਪੋ, ਰੇਂਗ ਲਓ, ਕੱਲ੍ਹ ਨੂੰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਹਟਾਉਣਾ ਚਾਹੁੰਦੇ ਹੋ, ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਇਸ ਵੀਡੀਓ ਦੇ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਹੋਇਆ ਪਚਵੰਜਾ ਪਰਸੈਂਟ ਵਾਲਾ, ਪਚਵੰਜਾ ਪਰਸੈਂਟ ਵਟਸਐਪ ਗਰੁੱਪ ਦਾ ਲਿੰਕ ਦਿੱਤਾ ਹੋਇਆ, ਉਹ 'ਚ ਜੁਆਇਨ ਕਰ ਲਓ। ਉਹਨੂੰ ਕਲਿੱਕ ਕਰਕੇ ਪਚਵੰਜਾ ਪਰਸੈਂਟ ਸੌ ਪਰਸੈਂਟ ਰੱਦ ਕਰਾਉਣ ਦੀ ਅਹਿਮੀਅਤ ਰੱਖੂਗਾ ਉਹ ਗਰੁੱਪ। ਜੇ ਤੁਸੀਂ ਉੱਥੇ ਵੱਡਾ ਪ੍ਰੈਸ਼ਰ ਬਣਾਓਗੇ, ਵੱਧ ਤੋਂ ਵੱਧ ਸਟੂਡੈਂਟ ਜੁੜੋਗੇ। ਨਹੀਂ ਫਿਰ ਵੀ ਆਪਣੇ ਮਾਂ ਪਿਓ ਦੀ ਜਿਹੜੀ ਮਿਹਨਤ ਤੁਹਾਡੀ ਤੁਹਾਨੂੰ ਪੜ੍ਹਾਇਆ, ਤੁਹਾਡੇ ਲਿਖਾਇਆ, ਉਹ ਰੱਦੀ ਆ। ਆਪਣੇ ਚੁੱਲ੍ਹਿਆਂ 'ਚ ਡਿਗਰੀਆਂ ਸੁੱਟੋ, ਅੱਗ ਮਚਾਓ। ਹੁਣ ਰਾਤੀ ਹੁਣ ਜਿਹੜੀ ਆ ਵੀਡੀਓ ਸੁਣੇ, ਵੀਡੀਓ ਸੁਣਨ ਤੋਂ ਬਾਅਦ ਹੀ ਆਪਣੀ ਬੀਐਡ ਦੀ ਡਿਗਰੀ ਕੱਢੋ, ਬੀਏ ਦੀ ਕੱਢੋ, ਪਲੱਸ ਟੂ ਪਲੱਸ ਟੂ ਸਾਰਾ ਕੁਝ ਦਸਵੀਂ ਲੈ ਕੇ ਮਚਾ ਦਿਓ, ਕਿਉਂਕਿ ਤੁਸੀਂ Teacher ਬਣਨ ਵਾਸਤੇ ਬੀਐਡ ਕੀਤੀ, ਤੁਹਾਨੂੰ Teacher ਸਰਕਾਰ ਨੇ ਬਣਨ ਨਹੀਂ ਦੇਣਾ। ਤੁਹਾਡੇ ਵਾਸਤੇ ਲਾਗੂ ਕੀ ਕਰ ਦਿੱਤਾ ਹੈ, ਚਾਹੇ ਤੁਸੀਂ ਪੀ ਐਸ ਟੀ ਵੀ ਕਲੀਅਰ ਕਰ ਲਿਆ, ਚਾਹੇ ਤੁਸੀਂ ਜੋ ਮਰਜ਼ੀ ਕਰ ਲਿਆ, ਉਹ ਕਹਿੰਦੇ ਵੀ ਬੀਏ 'ਚੋਂ ਪਚਵੰਜਾ ਪਰਸੈਂਟ ਨਹੀਂ ਹੈਗੇ ਜਾਂ ਐਸ ਸੀ ਬੀ ਸੀ ਦੇ ਹੋਰ ਦੇ ਬੀ 'ਚੋਂ ਪੰਜਾਹ ਪਰਸੈਂਟ ਨਹੀਂ ਹੈਗੇ, ਤੁਸੀਂ Teacher ਨਹੀਂ ਬਣ ਸਕਦੇ, ਚਾਹੇ ਤੁਸੀਂ ਹਜ਼ਾਰਾਂ ਪੀ ਐਸ ਟੈਟ ਪਾਸ ਕਰ ਲਓ, ਚਾਹੇ ਸੀ ਟੈਟ ਪਾਸ ਕਰ ਲਓ। ਬਿਲਕੁਲ ਘਟੀਆ ਸ਼ਰਤ ਦਾ ਵਿਰੋਧ ਕਰਨ ਵਾਸਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਹੈ, ਲਿੰਕ ਤੇ ਕਲਿੱਕ ਕਰੋ। ਕਮੈਂਟ ਬਾਕਸ 'ਚ ਵੀ ਲਿੰਕ ਹੈ, ਡਿਸਕ੍ਰਿਪਸ਼ਨ 'ਚ ਵੀ ਹੈ। ਉਸ ਲਿੰਕ ਤੇ ਕਲਿੱਕ ਕਰਕੇ ਵਟਸਐਪ ਗਰੁੱਪ ਜੁੜੋ ਕਿ ਤਾਂ ਕਿ ਇੱਕ ਵੱਡਾ ਪ੍ਰੋਟੈਸਟ ਕਰਕੇ ਇੱਕ ਲਹਿਰ ਬਣਾਈ ਜਾ ਸਕੇ ਤੇ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾ ਸਕਣ। ਚਾਹੇ ਪਿਛਲੀ ਸਰਕਾਰ ਸੀ, ਅਸਲੇ ਘਟੀਆ ਨੀਤੀ ਸਰਕਾਰ ਤਾਂ ਪਿਛਲੀ ਕਾਂਗਰਸ ਲੈ ਕੇ ਆਈ ਸੀ ਵੀ, ਹੁਣ ਇਹ ਚਲੋ ਉਹਨਾਂ ਦੇ ਰਾਹ ਤੇ ਚੱਲ ਰਹੇ, ਇਹ ਉਦੋਂ ਵੀ ਘਟੀਆ ਨੇ। ਕਿੱਥੇ ਦਾ ਗੱਲ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਸੀ, ਇਹ ਉਦੋਂ ਵੀ ਘਟੀਆ ਹੋਈ ਜਾਂਦੇ ਆ। ਠੀਕ ਹੈ ਵੀ ਚਲੋ ਕੋਈ ਗੱਲ ਨਹੀਂ। ਸੋ ਵੀ ਇਹ ਡਿਪੈਂਡ ਹੈਗਾ ਤੁਹਾਡੇ ਤੇ, ਆਪਾਂ ਤੁਹਾਡੇ ਤੁਹਾਨੂੰ ਜਾਗਰੂਕ ਕਰ ਸਕਦੇ, ਤੁਹਾਨੂੰ ਸਪੋਰਟ ਕਰ ਸਕਦੇ ਹਾਂ। ਤੇ ਜਿਨ੍ਹਾਂ ਦੇ ਪਚਵੰਜਾ ਪਰਸੈਂਟ ਤੋਂ ਘੱਟ ਹੈ ਤੇ ਜੁੜੋ ਇਸ ਵਟਸਐਪ ਗਰੁੱਪ ਦੇ ਵਿੱਚ, ਵੱਧ ਤੋਂ ਵੱਧ ਵੱਡੀ ਲਹਿਰ ਬਣਾਓ। ਜਸਵੰਤ ਸਿੰਘ ਘੁਬਾਇਆ ਦੀ ਯੂਨੀਅਨ ਹੈਗੀ, ਇਸ ਤੋਂ ਇਲਾਵਾ ਇੱਕ ਹੋਰ ਬੇਰੁਜ਼ਗਾਰ ਸਾਂਝਾ ਮੋਰਚਾ ਦੀ ਯੂਨੀਅਨ ਹੈ, ਦੋਨਾਂ ਦਾ ਸਾਥ ਦਿਓ ਵੀ ਦੋਨੇ ਕੋਸ਼ਿਸ਼ ਕਰੇ ਕਿ ਪਚਵੰਜਾ ਪਰਸੈਂਟ ਰੱਦ ਹੋਣੀ ਚਾਹੀਦੀ ਹੈ। ਸੋ ਵੀ ਠੀਕ ਹੈ, ਧੰਨਵਾਦ।